ਪੈਣਾ ਪੈਣਾ ਨੱਚੀਏ, ਆ ਨੀ ਸਨਖੀਏ, ਪੈਣਾ ਪੈਣਾ ਨੱਚੀਏ,
ਆ ਨੀ ਸਨਖੀਏ, ਪੈਣਾ ਪੈਣਾ ਨੱਚੀਏ, ਆ ਨੀ ਸਨਖੀਏ, ਪੈਣਾ ਪੈਣਾ ਨੱਚੀਏ।
ਠੀਕਰੇ ਤੇ ਠੀਕਰਾ, ਠੀਕਰੇ ਤੇ ਦਾਣਾ,
ਸਿੰਘਾ ਮੈਂ ਤੇਰੇ ਨਾਨਕੇ ਕੌਡੀ ਵੇਖਣ ਜਾਣਾ,
ਸਿੰਘਾ ਮੈਂ ਤੇਰੇ ਨਾਨਕੇ ਕੌਡੀ ਵੇਖਣ ਜਾਣਾ। ਕੌਡੀ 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 ਪੈਂਦੀ ਆ ਵੀ ਪੈਂਦੀ ਆ, ਵੇਖ ਕੌਡੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਵੇਖ ਕੌਡੀ ਪੈਂਦੀ ਆ। ਨਾ ਜਾਈਏ ਧਰਤੀ ਪਰ ਸੁੱਟੀਏ, ਅਸੀਂ ਮੇਲ ਨਾ ਜਾਈਏ ਧਰਤੀ
ਪਰ ਸੁੱਟੀਏ, ਅਸੀਂ ਮੇਲ ਨਾ ਜਾਈਏ ਧਰਤੀ ਪਰ ਸੁੱਟੀਏ। ਨੱਚਣਾ ਤਾਂ ਹੁਣ
ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ।
ਨੱਚਣਾ ਤਾਂ ਹੁਣ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ
ਨੱਚ ਲੈ, ਮਾਰੀ। ਨੱਚਣਾ ਤਾਂ ਹੁਣ ਨੱਚ ਲੈ।
ਬੋਲੀਆਂ ਕਰੋ ਚਿੱਤ ਰਾਜੀ, ਮੱਚਦਿਆਂ ਨੂੰ ਪਾਓ ਬੋਲੀਆਂ ਕਰੋ ਚਿੱਤ ਰਾਜੀ,
ਮੱਚ ਲੈਣ ਦੋ। ਮੱਚਦਿਆਂ ਨੂੰ
ਲੈ ਚੱਲ ਵੇ, ਤੈਨੂੰ ਵੇਖ ਕੇ ਰੋਈ ਵੀਰਾ, ਲੈ ਚੱਲ ਵੇ ਤੈਨੂੰ ਵੇਖ।
ਹੋਰਾਂ ਦੇ ਭਤੀਜੇ ਕੱਲੇ ਕੱਲੇ ਕੁੜੀਓ, ਹੋਰਾਂ ਦੇ ਭਤੀਜੇ ਕੱਲੇ ਕਹਿਰੇ ਕੁੜੀਓ, ਮੇਰੇ ਭਤੀਜੇ ਪੰਜ ਚਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ, ਜਦ ਭੂਆ ਕਹਿੰਦੇ
ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਲੇਜਾ ਠਾਰ ਨੀ, ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ ਨੀ, ਜਦ ਭੂਆ।
ਆਜੋ ਸਾਰੀਆਂ ਹੀ ਆ।
ਤੇਰਾ ਲਾਡਲਾ ਕੁਝ ਕਹਿ ਕੇ ਅੰਦਰ ਵੜ ਗਿਆ, ਤੇਰਾ
ਮੈਂ ਤਾਂ ਅੰਗਰੇਜ਼ੀ ਜਾਣਦੀ, ਮੁੰਡਾ ਲੱਭ ਜੂ। ਮੈਂ ਤਾਂ ਅੰਗਰੇਜ਼ੀ ਜਾਣਦੀ, ਮੁੰਡਾ ਲੱਭ ਜੂ।
ਭੰਗੜਾ ਪਾਵਾਂਗੇ ਆਪਾਂ, ਮਾਵਾਂ ਧੀਆਂ ਭੰਗੜਾ ਪਾਵਾਂਗੇ, ਮਾਵਾਂ ਧੀਆਂ।
ਮਾਂ ਮੇਰੀ ਨੇ ਚੱਕੀ ਦਿੱਤੀ, ਮਾਂ ਮੇਰੀ ਨੇ ਚੱਕੀ ਦਿੱਤੀ, ਸੱਸੂ ਕਹਿੰਦੀ ਪੀ ਕੁੜੇ, ਮੇਰੇ ਉੱਤੇ ਗਰਦਾ ਪੈਂਦਾ, ਮੈਂ ਸਿੱਧਵਾਂ ਦੀ ਧੀ ਕੁੜੇ, ਮੇਰੇ ਉੱਤੇ ਗਰਦਾ ਪੈਂਦਾ, ਮੈਂ ਸਿੱਧਵਾਂ ਦੀ ਧੀ ਕੁੜੇ, ਮੇਰੇ ਉੱਤੇ ਗਰਦਾ ਪੈਂਦਾ, ਮੈਂ ਸਿੱਧਵਾਂ ਦੀ ਧੀ ਕੁੜੇ, ਮੇਰੇ ਉੱਤੇ।
ਚਾਂਦੀ ਦੀ ਜੁੱਤੀ ਸਾਡੇ ਮੇਚ ਨਾ ਆਵੇ, ਸੋਨੇ ਦੀ ਜੁੱਤੀ ਸਾਡੇ ਪਾਵੇ ਛਾਲੇ, ਨੌਕਰ ਜਾ ਮੁੰਡਿਆ ਵੇਲਿਆ ਮੁੰਡਿਆ ਵੇਲਿਆ ਮੁੰਡਿਆ।
ਮਾਂ ਵਿੱਚ ਵੇੜੇ ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇ, ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇ। ਮੁੰਡਿਆ ਸੋਹਣੇ ਚਿੜਨ ਲਾਵੇ ਵੇ, ਚਿੱਟਾ ਤੂਤਾ ਕੁੜਤਾ ਪਾਉਂਦਾ, ਚਿੱਟਾ ਤੂਤਾ ਕੁੜਤਾ ਪਾਉਂਦਾ, ਚੌਰਸ ਘੇਰਾ ਰਖਾਵੇਂ ਵੇ ਸੋਹਣਾ ਤੂੰ ਲੱਗਦਾ, ਟੌਰ ਸ਼ਕੀਨੀ ਲਾਵੇਂ ਵੇ ਸੋਹਣਾ ਤੂੰ ਲੱਗਦਾ, ਟੌਰ ਸ਼ਕੀਨੀ ਲਾਵੇਂ ਸੋਹਣਾ ਤੂੰ ਲੱਗਦਾ, ਟੌਰ ਸ਼ਕੀਨੀ।
ਫੜ ਕੇ ਆਜਾ ਨੱਚ ਲੱਗਦੇ।
ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਤਾਂ ਖਾਧੀਆਂ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀ।
ਹੋਰਾਂ ਨੇ
ਮੁਰਾਦਾਂ ਪੂਰੀਆਂ ਨੀ, ਅੱਜ ਹੋਈਆਂ ਮੁਰਾਦਾਂ
ਪੂਰੀਆਂ ਨੀ, ਅੱਜ ਹੋਈਆਂ।
ਪਹਿਲਾ ਦੀਆ ਤੇਰੇ ਨਾਮ ਦਾ, ਪਹਿਲਾ ਦੀਆ ਤੇਰੇ ਨਾਮ ਦਾ, ਫੇਰ ਬੋਤਲਾਂ ਭਰਦੀ ਤੋਰ ਸ਼ਕੀਨਣ ਦੀ, ਬਹਿ ਜਾ ਬਹਿ ਜਾ ਕਰਦੀ ਤੋਰ ਸ਼ਕੀਨਣ ਦੀ, ਬਹਿ ਜਾ ਬਹਿ ਜਾ
ਕਰਦੀ ਤੋਰ ਸ਼ਕੀਨਣ ਦੀ, ਬਹਿ ਜਾ ਬਹਿ ਜਾ ਕਰਦੀ ਤੋਰ ਸ਼ਕੀਨਣ ਦੀ।
ਤੇਰਾ ਮਰਾ ਮੈਂ ਚੜਿਆ ਕੀ ਕਰਦੇ, ਤੂੰ ਦਾਤਣ ਨਾ ਕੀਤੀ ਨੀ, ਪਾਸਾ ਮਾਰ ਕੇ ਲਾਂਗੀ ਕੋਲ ਦੀ, ਪਾਸਾ ਮਾਰ ਕੇ ਲਾਂਗੀ ਕੋਲ ਦੀ, ਮੇਰੀ ਸੀ ਕੁੱਟ ਪੀਤੀ ਤੈਂ ਪਰਦੇਸੀ ਨਾ, ਜਗੋਂ ਤੇਰਵੀਂ ਕੀਤੀ ਤੈਂ ਪਰਦੇਸੀ ਨਾ, ਜਗੋਂ ਤੇਰਵੀਂ ਕੀਤੀ ਪਰਦੇਸੀ ਨਾ, ਜਗੋਂ ਤੇਰਵੀਂ ਕੀਤੀ ਤੈਂ ਪਰਦੇਸੀ ਨਾ, ਜਗੋਂ ਤੇਰਵੀਂ ਲਾ ਕੇ ਤੋੜ ਗਈ,
ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਰੋਣੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਪੜਿਆ ਸ਼ਕੀਨ ਮੁੰਡਾ ਲੈ ਜਾਊਗਾ, ਕੋਈ ਪੜਿਆ ਸ਼ਕੀਨ ਮੁੰਡਾ ਲੈ ਜਾਊਗਾ, ਕੋਈ ਪੜਿਆ ਸ਼ਕੀਨ ਮੁੰਡਾ ਲੈ ਜਾਊਗਾ।
ਇਸ ਜਵਾਨੀ ਤੇ ਮਾਣ ਇਸ ਜਵਾਨੀ ਤੇ ਮਾਨ ਨਾ ਕਰੀਏ, ਟੁੱਟ ਜਾਊਗੀ ਕੰਚ ਦੀ ਵੰਗ ਵਾਂਗੂ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ,
ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂ।
ਤੇ ਪਿੰਨੀਆਂ ਸਾਵੇਂ ਬਹਿ ਕੇ ਖਾਵਾਂਗੇ ਆਪਾਂ ਮਾਵਾਂ
ਧੀਆਂ ਭੰਗੜਾ ਪਾਵਾਂਗੇ, ਆਪਾਂ ਮਾਵਾਂ
ਧੀਆਂ ਭੰਗੜਾ ਪਾਵਾਂਗੇ, ਆਪਾਂ ਮਾਵਾਂ ਧੀਆਂ ਭੰਗੜਾ
ਪਾਵਾਂਗੇ, ਆਪਾਂ ਮਾਵਾਂ ਧੀਆਂ ਭੰਗੜਾ।
ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ,
ਨੱਚਣ ਵਾਲੀ ਨਾ ਹਾਰੀ ਨੱਚਣ ਵਾਲੀ ਨਾ ਹਾਰੀ
ਗਿੱਧਾ ਹਾਰ ਗਿਆ, ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਨੀ ਹਰਾ ਪੋਣਾ ਨੀ ਖੱਟਾ ਪੋਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ। ਮੇਰੇ
ਕਈ ਬਾਂਹ ਕਰਕੇ ਗੇੜਾ ਦੇ ਦੇ ਨੀ ਮਟਿਆਰੇ, ਲੰਬੀ ਬਾਂਹ ਕਰਕੇ ਗੇੜਾ ਦੇ ਦੇ ਨੀ ਮਟਿਆਰੇ,
ਲੰਮੀ ਬਾਂਹ ਕਰਕੇ ਗੇੜਾ ਦੇ ਦੇ ਨੀ ਮਟਿਆਰੇ ਲੰਮੀ।
ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ
ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਆਂ ਦਰਾਣੀਆਂ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨੇ ਨਹੀਂ ਆਉਣਾ ਫੇਰ ਵੇ ਮਨਾ।
ਪੰਜੀ ਇੱਕ ਘੜੇ ਵਿੱਚ ਨੂੰ ਮੈਂ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜਿਆ ਤੂੰ, ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜਿਆ ਤੂੰ, ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ।
ਪੰਜੀ ਪੰਜਾਹੀ ਨੀ ਮੈਂ ਚੂੜੀਆਂ ਚੜਾਉਂਦੀਆਂ, ਪੰਜੀ ਪੰਜਾਹੀ ਨੀ ਮੈਂ ਚੂੜੀਆਂ ਚੜਾਉਂਦੀਆਂ, ਪਿਛਲੀ ਚੂੜੀ ਪਾਵਾਂ ਕੇ ਨਾ ਵੇ ਤੂੰ ਸਾਧ ਹੋ ਗਿਆ।
ਤੇਰੇ ਆਮਾ ਕੇ ਨਾਮ ਤੂੰ ਸਾਧ ਹੋ ਗਿਆ, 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 ਤੇਰੇ ਆਮਾ ਕੇ।
ਰੋਣ ਲੱਗਿਆ ਜੇਠ ਮਾਰ ਕੇ ਦੋਹਤੜਾ, ਰੋਣ ਲੱਗਿਆ ਜੇਠ ਮਾਰ ਕੇ ਰੋਣ ਲੱਗਿਆ
ਚੰਦਰੀ ਵਿਛੋੜੇ ਬਾ।
ਜਲਦੀ ਜੀ ਕਰਮਜੀਤ।
ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀ ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਆਪਣੇ ਭਾਗਾਂ ਦੀ।
ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤੇਰੇ ਘਰ ਦਾ ਗੁੱਟ ਗਾਜਰਾ, ਅੱਡ ਹੋਊ ਜਠਾਣੀਏ ਤੇਰਾ ਲੈ ਕੇ ਬਦਲਾ, ਅੱਡ ਹੋਊ ਜਠਾਣੀਏ ਤੇਰਾ ਲੈ ਕੇ ਬਦਲਾ, ਅੱਡ ਹੋਊ ਜਠਾਣੀਏ ਤੇਰਾ ਲੈ ਕੇ ਅੱਡ ਹੋਊ।
ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ, ਜਿਉਂਦੇ ਰਹਿਣ ਮਾਪੇ। ਵਗਦੀ ਨਦੀ ਦੇ ਵਿੱਚ ਫੁੱਲ ਲੱਗਦਾ, ਕਿਸੇ ਨੂੰ ਕੀ ਪਤਾ ਮਾਵਾਂ।
ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਬੋਲੀ ਚੱਕ ਲਿਓ, ਚੱਕ ਲਓ, ਚੱਕ ਲਓ ਬੋਲੀ।
ਨੀ ਤੂੰ ਬੋਲ ਬੋਲ ਬੋਲ, ਨੀ ਤੂੰ ਹੌਲੀ ਹੌਲੀ ਬੋਲ, ਨੀ ਤੂੰ ਬੋਲ ਬੋਲ ਬੋਲ, ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆ ਜਾ ਨੱਚ ਲੱਗਦੇ ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੱਗਦੇ ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੱਗਦੇ ਚ ਮੇਰੀ ਨੱਚੀਏ। ਆਜੋ ਹੁਣ ਕਰੋ।
ਮਾਂ ਮੇਰੀ ਨੇ ਚਰਖਾ ਦਿੱਤਾ ਵਿੱਚ ਲਵਾਈਆਂ ਮੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ।
ਸਾਉਣ ਮਹੀਨੇ ਮੀਂਹ ਪੈ ਪੈਂਦਾ, ਗੋਡੇ ਗੋਡੇ ਘਾਹ ਵੇ ਕੀ ਰਾਣੀ ਜਾਣਦਾ ਤੀਆਂ
ਦੇਖਣ ਆਵੇ ਕੀ ਰਾਣੀ ਜਾਣਦਾ, ਤੀਆਂ ਦੇਖਣ ਆਵੇ ਕੀ ਰਾਣੀ ਜਾਣਦਾ, ਤੀਆਂ ਦੇਖਣ ਆਵੇ ਕੀ ਰਾਣੀ ਜਾਣਦਾ, ਆਵੇ ਕੀ ਰਾਣੀ ਜਾਣਦਾ, ਤੀਆਂ ਦੇਖਣ ਆਵੇ ਕੀ ਰਾਣੀ ਜਾਣਦਾ, ਤੀਆਂ ਦੇਖਣ ਆ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਵੇ ਕੀ ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਜੇ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਜੇ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ।
ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ,
ਨੀ ਮੈਂ ਰਿੰਨੀਆਂ ਸੇਵੀਆਂ
ਹਮਲੇ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ। ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਕਿਤੇ ਡਿੱਗ ਨਾ ਪਵੇ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ
ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਤਾਵੇ ਤਾਂ ਵਿਕਦਾ ਉੱਥੇ ਵਿਕਦੇ ਰੇਸ਼ਮੀ ਨਾਲੇ, ਇੱਕ ਨਾਲ ਮੈਂ ਚੱਕ ਲਿਆ, ਇੱਕ ਨਾਲ ਮੈਂ ਚੱਕ ਲਿਆ, ਮੇਰੇ ਲੱਕ ਦੇ ਮੇਚ ਨਾ ਆਵੇ। ਪਤਲੋ ਦੀ ਗਰਦਨ ਤੇ ਤੋਤਾ ਬੀਨ ਵਜਾਵੇ, ਪਤਲੋ ਦੀ ਗਰਦਨ ਤੇ ਤੋਤਾ ਬੀਨ ਵਜਾਵੇ, ਪਤਲੋ ਦੀ ਗਰਦਨ ਤੇ ਤੋਤਾ ਬੀਨ ਵਜਾਵੇ, ਪਤਲੋ ਦੀ ਗਰਦਨ ਤੇ ਤੋਤਾ ਬੀਨ
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੈ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਫੱਟ, ਤੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੁੱਟ ਲੈ।
ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਰਿੜਕਾਂ ਵੇ ਸਿੰਘਾ ਲਿਆ ਬੱਕਰੀ
ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ,
ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ, ਦੁੱਧ ਰਿੜਕਾਂ ਵੇ ਸਿੰਘਾ ਲਿਆ।
ਪਿਓ ਬੱਠਲਾਂ ਵਿੱਚ ਛੋਲੇ ਨੀ, ਜਦੋਂ ਮੁੰਡਾ ਬੋਲਦਾ ਤੱਤਾ, ਉਹਦੇ ਬੋਲੇ ਤੋਂ ਕਾਲਜਾ ਡੋਲੇ ਨੀ, ਜਦੋਂ ਮੁੰਡਾ ਬੋਲਦਾ ਤੱਤਾ, ਉਹਦੇ ਬੋਲੇ ਤੋਂ ਕਾਲਜਾ ਡੋਲੇ ਨੀ, ਜਦੋਂ ਮੁੰਡਾ ਬੋਲਦਾ ਤੱਤਾ,
ਉਹਦੇ ਬੋਲੇ ਤੋਂ ਕਾਲਜਾ ਡੋਲੇ ਨੀ, ਜਦੋਂ ਮੁੰਡਾ ਬੋਲਦਾ ਤੱਤਾ।
ਜਗਦੀ ਪਾਬੋ ਲਗੇ ਵੀਰ ਤੋਂ ਪਿਆਰੀ ਨੀ, ਜਗਦੀ ਪਾਬੋ ਲਗੇ ਵੀਰ ਤੋਂ ਪਿਆਰੀ ਨੀ, ਜਗਦੀ ਪਾਬੋ ਲਗੇ
ਵੀਰ ਤੋਂ ਪਿਆਰੀ ਨੀ ਜਗਦੀ ਬਾਬਾ ਲੱਗੇ ਵੀਰ ਤੋਂ ਪਿਆਰੀ ਕੌਣ।
ਚੰਦਰੀ ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ। ਚੰਦਰੀ
ਵਿਛੋੜੇ ਪਾਵੇ, ਸੋਹਣ ਵੀਰ ਇਕੱਠੀਆਂ ਕਰੇ। ਚੜ੍ਹਦੀ ਭਾਦੋਂ ਨੂੰ ਅੱਗ ਲੱਗ ਜਾਵੇ, ਸੋਹਣ ਵੀਰ ਇਕੱਠੀਆਂ ਕਰੇ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸੋਹਣ ਵੀਰ ਇਕੱਠੀਆਂ ਕਰੇ। ਚੜ੍ਹਦੀ ਭਾਦੋਂ ਨੂੰ ਅੱਗ ਲੱਗ ਜਾਵੇ, ਸੋਹਣ ਵੀਰ ਇਕੱਠੀਆਂ ਕਰੇ। ਲੱਗ ਜਾਵੇ, ਸੌਣ ਦੀ ਮੈਂ ਵੰਡਾ ਸੀਰਨੀ, ਭਾਦੋ ਚੰਦਰੀ ਨੂੰ ਅੱਗ ਲੱਗਰੀ ਨੂੰ ਅੱਗ ਲੱਗ ਜਾਵੇ, ਸੌਣ ਦੀ ਮੈਂ ਵੰਡਾ ਸੀਰਨੀ।
ਇਹਨੂੰ ਘੁਮਾ ਦਿਓ।
ਕਿੱਥੇ ਲਾਹੇਗੀ ਨੀ ਪਿੰਡ ਸਰਦਾਰਾਂ, ਕਿੱਥੇ ਲਾਹੇਗੀ, ਕਿੱਥੇ ਲਾਹੇਗੀ ਪਿੰਡ ਸਰਦਾਰਾਂ ਦਾ, ਕਿੱਥੇ ਲਾਹੇਗੀ, ਲਾਹੇਗੀ ਪਿੰਡ ਸਰਦਾਰਾਂ, ਕਿੱਥੇ ਲਾਹੇਗੀ, ਕਿੱਥੇ ਲਾਹੇਗੀ। ਤੜਕਾ ਤੇਰੀ ਕਣਕਾਂ ਦੀ ਕਣਕਾਂ ਮੇਰਾ ਬੇਕੀ ਰਾਗ ਜਾਣਦਾ ਤੀਆਂ ਵੇਖਣ ਆ, ਬੇਕੀ ਰਾਗ ਜਾਣਦਾ ਤੀਆਂ
ਬੱਕਰੀ
ਕਾਂਦੇ ਸਿੰਘਾਂ ਨੇ ਦੀ ਰੱਖੀ ਲਾਡਲੀ, ਸੌਰਨ ਲਾਲੀ ਚੱਕੀ ਨੀ ਮਾਂ ਦੀ ਲਾਡਲੀਏ, ਸਤਵਲ ਪੈਂਦੇ ਮੱਖੀ ਨੀ ਮਾਂ ਦੀ ਲਾਡਲੀਏ, ਸਤਵਲ ਪੈਂਦੇ ਮੱਖੀ ਨੀ ਮਾਂ ਦੀ ਲਾਡਲੀਏ, ਸਤਵਲ ਪੈਂਦੇ ਮੱਖੀ ਨੀ ਮਾਂ ਦੀ ਲਾਡਲੀਏ, ਸਤਵਲ ਪੈਂਦੇ ਮੱਖੀ। ਚੜਦੀ ਚੱਕੀ ਨੀ ਬਹੂ ਦੀ, ਦਮ ਦਮ ਚੜਦੀ ਚੱਕੀ ਨੀ ਬਹੂ ਦੀ ਦਮ।
ਇਹ ਪਿੰਡ ਟੱਲੇਵਾਲ ਦੇ ਵਿੱਚ ਗੱਲ ਕਰਦੇ ਹਾਂ ਤੀਆਂ ਤੀਜ ਦੀਆਂ। ਜਿਹੜਾ ਤਿਉਹਾਰ ਹੈ, ਇਹ ਤੀਆਂ ਦਾ ਤਿਉਹਾਰ ਹੈ, ਤੀਆਂ ਦਾ ਤਿਉਹਾਰ ਹੈ। ਤੇ ਗੱਲਬਾਤ ਕਰਦੇ ਹਾਂ ਮਾਤਾ ਦੇ ਨਾਲ ਕਿ ਉਹਨਾਂ ਦਾ ਇਸ ਤੀਆਂ ਨੂੰ ਲੈ ਕੇ ਕੀ ਕਹਿਣਾ। ਹਾਂਜੀ, ਕੀ ਕਹਿਣਾ ਚਾਹੋਗੇ ਕਿ ਕਿਵੇਂ ਪਹਿਲਾਂ ਲੱਗਦੇ ਸੀ, ਪਹਿਲਾਂ ਤੀਆਂ ਲੱਗਦੀਆਂ ਸੀ, ਅੱਜ ਦੀਆਂ ਤੀਆਂ ਦੇ ਵਿੱਚ ਤੇ ਪਹਿਲਾਂ ਵਾਲੀਆਂ ਤੀਆਂ ਦੇ ਵਿੱਚ?
ਅੱਜ ਦੀਆਂ ਤੀਆਂ ਤੇ ਪਿਛਲੀਆਂ ਤੀਆਂ ਵਿੱਚ ਬਹੁਤ ਫਰਕ ਆ ਜੀ। ਪਿਛਲੀਆਂ ਤੀਆਂ ਤਾਂ ਕੁੜੀਆਂ ਪਿੰਡਾਂ 'ਚ ਪੇਕਿਆਂ ਤੇ ਆਉਂਦੀਆਂ ਸੀਗੀਆਂ, ਸਹੁਰਿਆਂ ਤੋਂ ਆਉਂਦੀਆਂ ਸੀ, ਪਿੰਡਾਂ 'ਚ ਪੰਦਰਾਂ ਪੰਦਰਾਂ ਦਿਨ ਧੀਆਂ ਰਹਿੰਦੀਆਂ ਸੀ। ਜਿੱਦੇ ਬੰਧੋ ਪੈਂਦੀ ਫੇਰ ਘਰੇ ਚੱਲ ਘਰੇ ਸਹੁਰਿਆਂ ਤੋਂ ਵੀ ਖੁਸ਼ ਹੋ ਕੇ ਆਉਂਦੀਆਂ ਸੀ, ਖੁਸ਼ ਹੋ ਕੇ ਮਾਵਾਂ।
ਵਿੱਚ ਨਹੀਂ ਜਾਂਦੇ ਹੁੰਦੇ। ਪਰ ਅੱਜ ਦੀਆਂ ਕੁੜੀਆਂ ਤਾਂ ਹਟ ਗਈਆਂ ਆਉਣੀਆਂ, ਨੂੰਹਾਂ ਹੀ ਨੇ ਜਿਹੜੀਆਂ ਬੋਲੀਆਂ ਪਾ ਲੈਂਦੀਆਂ ਤੇ ਗਿੱਧੇ ਪਾ ਲੈਂਦੀਆਂ ਤੇ ਉਹਦੇ ਨੱਚ ਟੱਪ ਲੈਂਦੀਆਂ। ਅੱਜ ਤੇ ਅੱਜ ਅਸੀਂ ਆਪਦੇ ਪਿੰਡ ਦੇ ਵਿੱਚ ਬਾਈ ਜਗਜੀਤ ਸਿੰਘ ਤੇ ਉਹਨਾਂ ਦੀ ਪਤਨੀ ਜਸਪ੍ਰੀਤ ਕੌਰ ਨੇ ਹੱਲਾ ਕੀਤਾ ਤਾਂ ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋਈਆਂ। ਇਕੱਠੀਆਂ ਹੋ ਕੇ ਅਸੀਂ ਪੰਦਰਾਂ ਦਿਨ ਹੋ ਗਏ ਸਾਨੂੰ ਗਿੱਧਾ ਪਾਉਂਦੀਆਂ ਨੂੰ। ਅੱਜ ਅਸੀਂ ਬੱਲੋ ਦਾ ਵਿਹਾਰ ਕਰਿਆ ਤੇ ਅਸੀਂ ਬਹੁਤ ਸੋਹਣਾ ਖਾਣ ਪੀਣ ਦਾ ਪ੍ਰੋਗਰਾਮ ਕਰਿਆ। ਸਾਰੀਆਂ ਭੈਣਾਂ ਦਾ ਸਾਡੇ ਪਿੰਡ ਵਿੱਚ ਆਪਸ ਵਿੱਚ ਬਹੁਤ ਪਿਆਰ ਆ, ਕੋਈ ਲੜਾਈ ਝਗੜਾ ਨਹੀਂ ਹੁੰਦਾ, ਬਹੁਤ ਹੱਸਦੀਆਂ ਖੇਡਦੀਆਂ ਨੇ, ਬਹੁਤ ਨੱਚਦੀਆਂ ਗਾਉਂਦੀਆਂ ਨੇ।
ਅੱਛਾ ਮਾਤਾ, ਆਪਾਂ ਗੱਲ ਕਰਦੇ ਹਾਂ ਜਿਵੇਂ ਜਿਹੜਾ ਤੀਆਂ ਦਾ ਤਿਉਹਾਰ ਹੈ ਨਾ ਜਾਂ ਪੰਜਾਬੀ ਸੱਭਿਆਚਾਰ ਹੈ, ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਇਹ ਦਿਨੋਂ ਦਿਨ ਇਹ ਤੋਂ ਦੂਰ ਹੁੰਦੀ ਜਾਂਦੀ ਹੈ।
ਹਾਂਜੀ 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 ਹਾਂਜੀ
ਜਾਂ ਗੱਲ ਕਰੀਏ ਇਹਨਾਂ ਜਿਹੜੀ ਇੱਕ ਲਾਈਫ ਹੈ ਉਹ ਮੋਬਾਈਲ ਦੇ ਨਾਲ ਜੁੜੀ ਹੋਈ ਹੈ।
ਹਾਂਜੀ
ਜਿਵੇਂ ਅੱਜ ਇਹ ਪੰਦਰਾਂ ਦਿਨ ਲਗਾਤਾਰ ਆਏ ਨੇ ਤਾਂ ਮੋਬਾਈਲ ਤੋਂ ਦੂਰ ਰਹੇ ਨੇ, ਇਹਨਾਂ ਨੂੰ ਆਪਣੇ ਚਾਚੀਆਂ ਤਾਈਆਂ ਬਾਰੇ, ਸਖੀਆਂ ਬਾਰੇ ਪਤਾ ਲੱਗਿਆ ਕਿ ਸਾਡਾ ਵਿਰਸਾ ਕੀ ਆ, ਜਿਵੇਂ ਤੀਆਂ ਦਾ ਚਰਖੇ ਦਿਖਾਏ ਨੇ, ਤੀਆਂ ਦਿਖਾਈਆਂ ਨੇ, ਉਹਨਾਂ ਤੋਂ ਬੱਚੇ ਜਾਣੂ ਹੋਏ ਆ।
ਹਾਂਜੀ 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 ਹਾਂਜੀ।
ਕੀ ਕਹੋਗੇ?
ਇਹਨਾਂ ਬੱਚਿਆਂ ਨੂੰ ਬਿਲਕੁਲ ਇਹਨਾਂ ਪੁਰਾਣੀਆਂ ਚੀਜ਼ਾਂ ਬਾਰੇ ਨਹੀਂ ਪਤਾ ਸੀ, ਪਰ ਇਹਨਾਂ ਨੂੰ ਆਪਾਂ ਜੇ ਪੁਰਾਣਾ ਵਿਰਸਾ ਦਿਖਾਵਾਂਗੇ ਤਾਂ ਆਪਣੇ ਬੱਚਿਆਂ ਨੂੰ ਪਤਾ ਲੱਗੂਗਾ ਵੀ ਆਪਣੇ ਪਿਛਲੀਆਂ ਬੀਬੀਆਂ ਸੀ ਕੀ ਕੀ ਵਿਹਾਰ ਕਰਦੀਆਂ, ਕੀ ਹੱਸਦੀਆਂ ਪਾਉਂਦੀਆਂ ਸੀ, ਕੀ ਨੱਚਦੀਆਂ ਸੀ, ਕੀ ਚਰਖੇ ਕੱਤਦੀਆਂ, ਦਰੀਆਂ ਬੁਣਦੀਆਂ ਸੀ। ਪਰ ਅੱਜ ਕੱਲ੍ਹ ਦੀਆਂ ਬੀਬੀਆਂ ਨੂੰ ਇਕੱਲਾ ਮੋਬਾਇਲ ਹੋ ਗਿਆ ਜਾਂ ਪੜ੍ਹਾਈ ਆ, ਹੋਰ ਕੁਛ ਨਹੀਂ ਗਾ। ਤੇ ਪਿਛਲੀਆਂ ਬੀਬੀਆਂ ਸਾਰੇ ਕੰਮ ਕਰਦੀਆਂ ਸੀ, ਇਕੱਠੀਆਂ ਹੁੰਦੀਆਂ ਸੀ, ਇਕੱਠੀਆਂ ਬਹਿੰਦੀਆਂ ਸੀ, ਸੀ। ਬਸ ਜੀ ਕਹਿੰਦੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹੀ ਕੰਮ ਸਿੱਖੋ ਵੀ ਸਾਰੀਆਂ ਬੱਚੀਆਂ,
ਚਲੋ ਪੜ੍ਹਾਈ ਲਿਖਾਈ ਤਾਂ ਜ਼ਰੂਰੀ ਹੈਗੀ ਹੈ, ਪਰ ਸਾਨੂੰ ਆਪਣਾ ਸੱਭਿਆਚਾਰ ਦੇਖਣਾ ਚਾਹੀਦਾ ਨਾ, ਸਾਨੂੰ ਆਪਣਾ ਸੱਭਿਆਚਾਰ ਦੇਖਣਾ ਚਾਹੀਦਾ।
ਪਰ ਨੱਚਣਾ ਗਾਉਣਾ ਵੀ ਚਾਹੀਦਾ।
ਹਾਂਜੀ,
ਚੱਲਦੇ ਆ ਫਿਰ, ਦੋ ਮਿੰਟ ਖੜ। ਆਓ ਦੇ
ਕੋਈ ਬੱਚੇ ਆ ਜਾਓ, ਛੋਟੇ ਬੱਚੇ ਆ ਜਾਓ, ਆ ਜਾਓ ਮੇਰਾ ਬੰਧੂ, ਕੋਈ ਵੀ ਆ ਜਾਓ, ਆ ਜਾਓ ਕੋਈ, ਆ ਜਾਓ, ਆ ਜਾਓ ਭੱਜ ਭੱਜ।
ਆਜੋ ਆਜੋ ਆਜੋ, ਆ ਬੋਲ ਆ ਬੋਲ।
ਜਿਹੜੀਆਂ ਤੀਆਂ ਆਈਆਂ, ਸਾਡੇ ਤੀਆਂ ਆਈਆਂ, ਸਾਡੇ ਬੱਚੇ ਦੇਖਿਆ, ਸਾਡੀਆਂ ਬੱਚਿਆਂ ਨੂੰ ਖੁਸ਼ ਹੋਈ ਹੈ, ਤਾਂ ਜਿਹੜੀਆਂ ਤੀਆਂ ਦਾ ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ। ਮੈਂ ਇਸ ਮੌਕੇ ਤੇ ਇਹੀ ਕਹਿਣਾ ਚਾਹਾਂਗੀ ਕਿ ਮੈਂ ਪਟਿਆਲੇ ਵਿੱਚ ਰਹਿੰਦੀ ਹਾਂ। ਮੈਂ ਸਪੈਸ਼ਲੀ ਇੱਥੇ ਪਿੰਡ ਟੱਲੇਵਾਲ ਵਿੱਚ ਤੀਆਂ ਦੇਖਣ ਆਈ ਹਾਂ। ਮੈਂ ਆਪਦੀ ਨਰਸਿੰਗ ਦੀ ਸਟੱਡੀ ਕਰ ਰਹੀ ਹਾਂ, ਉਹਦੇ ਨਾਲ ਨਾਲ ਮੈਂ ਪੁਰਾਣਾ ਕਲਚਰ ਵੀ ਸਿੱਖ ਰਹੀ ਹਾਂ, ਜੋ ਕਿ ਇੱਥੇ ਸਿੱਖਣ ਨੂੰ ਬਹੁਤ ਕੁਝ ਮਿਲਿਆ। ਜਿਵੇਂ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਕੁਝ ਚੀਜ਼ਾਂ ਅਲੋਪ ਹੋ ਗਈਆਂ ਨੇ, ਜਿੱਦਾਂ ਕਿ ਚਰਖਾ, ਮ- ਮਧਾਣੀ ਵਗੈਰਾ ਆਦਿ। ਅੱਜ ਕੱਲ੍ਹ ਦੇ ਜੋ ਨਵੀਂ ਜਨਰੇਸ਼ਨ ਦੇ ਬੱਚੇ ਆ ਗਏ, ਉਹਨਾਂ ਨੇ ਵੀ ਅੱਜ ਇੱਥੇ ਬਹੁਤ ਕੁਝ ਸਿੱਖਿਆ, ਜਿੱਦਾਂ ਕਿ ਬੋਲੀਆਂ, ਪੁਰਾਣਾ ਸੱਭਿਆਚਾਰ, ਘੱਗਰੇ ਵਗੈਰਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਸੀ। ਅਸੀਂ ਖੁਦ ਵੀ ਅੱਜ ਇਹ ਚੀਜ਼ਾਂ ਇੱਥੋਂ ਸਿੱਖ ਕੇ ਜਾ ਜਾ ਰਹੇ ਹਾਂ। ਅੱਗੇ ਵੀ ਸਿੱਖਦੇ ਰਹਾਂਗੇ ਅਤੇ ਇੱਦਾਂ ਹੀ ਤੀਆਂ ਦਾ ਤਿਉਹਾਰ ਮਨਾਉਂਦੇ ਰਹਾਂਗੇ। ਧੰਨਵਾਦ।
ਜਿਵੇਂ ਕਿ ਜਿਵੇਂ ਕਿ ਸਾਰਿਆਂ ਨੇ ਆਪਣੇ ਅਲੱਗ-ਅਲੱਗ ਇੰਟਰਵਿਊ ਦਿੱਤੇ ਨੇ ਕਿ ਜਿਹੜਾ ਪੰਜਾਬੀ ਸੱਭਿਆਚਾਰ ਆ, ਸਾਡੇ ਪੰਜਾਬ ਦੀ ਇੱਕ ਦੇਣ ਹੈ। ਮਾਡਰਨ ਜ਼ਮਾਨਾ ਹੋਵੇ ਬੇਸ਼ੱਕ, ਜੋ ਜੋ ਮਰਜ਼ੀ ਅਸੀਂ ਅ, ਪੜ੍ਹਾਈ ਲਿਖਾਈ ਕਰਦੇ ਰਹੀਏ, ਪਰ ਸਾਨੂੰ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹਿਣਾ ਚਾਹੀਦਾ। ਜਿਵੇਂ ਤੁਹਾਨੂੰ।
ਅਸੀਂ ਵੀਰ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਨੇ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਮੇਲਾ ਲਾਇਆ ਤੇ ਅਸੀਂ ਹਰ ਸਾਲ
ਜਿਵੇਂ ਮੰਨਦੇ ਕਿ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜਾ ਤੀਆਂ ਦਾ ਇਹ ਤਿਉਹਾਰ ਆ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਧੀਆਂ ਦਾ ਤਿਉਹਾਰ ਹੈ। ਇੱਥੇ ਧੀਆਂ ਵਿੱਚ ਇਕੱਠੀਆਂ ਹੋ ਕੇ ਆਪਣੇ ਤਰੀਜਨਾਂ ਦੇ ਵਿੱਚ ਜਿਵੇਂ ਗੱਲ ਕਰਦੇ ਆ, ਆਪਾਂ ਇਕੱਠੀਆਂ ਹੋ ਕੇ ਆਪਣੇ ਮਨ ਫਲੇ ਮਨ ਦੇ ਫੁਲਫੁਲੇ ਕੱਢਦੇ ਨੇਗੇ ਤੇ ਗੱਲਾਂ ਬਾਤਾਂ ਸਾਂਝੀਆਂ ਕਰਦੇ ਨੇ। ਆਜੋ, ਤੇ ਸਾਡੇ ਨਾਲ ਹੋਰ ਵੀ ਪਿੰਡ ਦੇ ਸਾਡੇ ਭੈਣਾਂ ਮੌਜੂਦ ਨੇ, ਆਪਾਂ ਗੱਲਬਾਤ ਸਾਂਝੀ ਕਰਾਂਗੇ। ਆਜੋ ਭਾਈ, ਆਜੋ ਆਜੋ ਭਾਈ ਜੀ,
ਇਹ ਚੀਜੀ ਇਹ।
ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਟੱਲੇਵਾਲ ਦੇ ਜੋ ਤੀਆਂ ਦਾ ਤਿਉਹਾਰ ਸੀ, ਪਿੰਡ ਦੀਆਂ ਨੂੰਹਾਂ ਧੀਆਂ ਨੇ ਮਿਲ ਕੇ ਬਹੁਤ ਵਧੀਆ ਉਪਰਾਲਾ ਕੀਤਾ, ਮਤਲਬ ਕਿ ਬਹੁਤ ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਕੰਟਰੀਬਿਊਸ਼ਨ ਨਾਲ, ਕਿਉਂਕਿ ਇਹਦੇ ਵਿੱਚ ਅਹ, ਮਤਲਬ ਕਿ ਧੀਆਂ ਦਾ ਘੱਟ ਸੀ, ਨੂੰਹਾਂ ਦਾ ਜ਼ਿਆਦਾ ਸੀ। ਸਾਰਿਆਂ ਨੇ ਆਪਣੀ ਕੰਟਰੀਬਿਊਸ਼ਨ ਕਰਕੇ ਉਹਦਾ ਖਾਣ ਪੀਣ ਦਾ ਵਧੀਆ ਅਰੇਂਜਮੈਂਟ ਕੀਤਾ ਤੇ ਹਰ ਰੋਜ਼ ਆਉਣਾ ਇੰਨੀ ਗਰਮੀ ਦੇ ਵਿੱਚ ਆਪਣੇ ਕੰਮ ਧੰਦੇ ਛੱਡ ਕੇ, ਹਨਾ, ਕਿਉਂਕਿ ਟਾਈਮ ਤੇ ਸਾਰਾ ਕੰਮ ਧੰਦਾ ਹੁੰਦਾ ਸ਼ਾਮ ਦਾ, ਤੇ ਮਤਲਬ ਕਿ ਇੱਥੇ ਸਾਰੇ ਇਕੱਠੇ ਹੁੰਦੇ ਸੀਗੇ ਤੇ ਕੁੜੀਆਂ ਨੂੰ ਬਹੁਤ ਕੁਛ ਇਹਦੇ ਵਿੱਚ ਸਿੱਖਣ ਨੂੰ ਮਿਲਿਆ। ਤਾਂ ਇਹਦੇ ਵਿੱਚ ਮਤਲਬ ਕਿ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਉੱਨੀ ਦਿਨ ਪੂਰਾ ਆਪਣਾ ਮਤਲਬ ਕਿ ਆ ਕੇ ਇਹਨਾਂ ਨੇ ਪੂਰੇ ਸਹਿਯੋਗ ਦੇ ਨਾਲ, ਹਨਾ, ਇਸ ਜਿਹੜਾ ਸੀਗਾ ਆਪਣੀ ਰਸਮ ਰਿਵਾਜ ਉਹ ਨਿਭਾਇਆ ਤੇ ਅੱਜ ਇਹਦਾ ਅਸੀਂ ਇਹਨਾਂ ਦਾ ਅੰਤ ਕਰ ਰਹੇ ਹਾਂ ਇਸ ਤਰੀਕੇ ਨਾਲ ਤੇ ਵਧੀਆ।
ਚਲੋ ਭਈਆ ਜੀ,
ਹਾਂਜੀ, ਵੱਲੋਂ ਪਈ ਅੱਜ, ਹਨਾ, ਐਂਡ ਕੀਤਾ ਹੈ। ਤੇ ਅੱਗੇ ਵਾਸਤੇ ਮਤਲਬ ਕਿ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਿ ਏਦਾਂ ਹੀ ਆਉਂਦੇ ਰਹਿਣਾ ਰਲ ਮਿਲ ਕੇ, ਕਿਉਂਕਿ ਇਹਦੇ ਵਿੱਚ ਬੱਚਿਆਂ ਨੂੰ ਮਿਲਵਰਤਨ ਦੀ ਭਾਵਨਾ ਵੀ ਮਿਲਦੀ ਹੈ ਨਾ ਸਿੱਖਣ ਨੂੰ, ਇੱਕ ਦੂਜੇ ਨਾਲ ਆਪਾਂ ਨੇੜੇ ਹੋ ਕੇ ਬਹਿੰਦੇ ਹੈਗੇ। ਬਹੁਤ ਵਧੀਆ ਲੱਗਿਆ।
ਕਹਿੰਦੇ ਜਿਹੜਾ ਤੀਆਂ ਤਿਉਹਾਰ ਆ ਸਾਡਾ ਭਾਈਚਾਰਕ ਸਾਂਝ ਹੈ ਨਾ।
ਹਾਂਜੀ,
ਜਦੋਂ ਕੋਈ ਤੀਆਂ ਦੇ ਘਰ ਵਿੱਚ ਆਉਂਦਾ ਹੈ ਤਾਂ ਉਹਨੂੰ ਆਪਣੇ ਚਾਚਿਆਂ ਤਾਇਆਂ ਦਾ, ਸਖੀਆਂ ਸਹੇਲੀਆਂ ਦਾ, ਸਾਰਿਆਂ ਦੀ ਗਮ ਹੁੰਦਾ ਨਾ, ਭੁੱਲ ਕੇ ਆਉਂਦਾ ਜੀ।
ਸਾਰੇ ਗੁੱਸੇ ਗਿਲੇ ਭੁੱਲ ਕੇ ਅਗਲਾ ਇੱਕ ਜਗ੍ਹਾ ਤੇ ਆ ਕੇ, ਹਨਾ, ਸਾਰਿਆਂ ਨਾਲ ਹੱਸ ਖੇਡ ਕੇ, ਮਤਲਬ ਕਿ ਚਾਰ ਦਿਨ ਇਕੱਠੇ ਮਿਲ ਵਰਤਨ ਕਰਕੇ ਆਉਂਦੇ ਨੇ। ਬਹੁਤ
ਅਸੀਂ ਜਸਪ੍ਰੀਤ ਵੀਰ ਜੀ ਦਾ ਵੱਧ ਤੋਂ ਵੱਧ ਧੰਨਵਾਦ ਕਰਦੇ ਹਾਂ ਕਿ ਅਗਲੇ ਸਾਲ ਵੀ ਇਹ ਤੋਂ ਵੀ ਜ਼ਿਆਦਾ ਉਪਰਾਲਾ ਕਰੀ, ਵੱਧ ਤੋਂ ਵੱਧ ਪ੍ਰੋਗਰਾਮ ਵਧੀਆ ਸੋਹਣਾ ਹੋਵੇ, ਇਹ ਤੋਂ ਜ਼ਿਆਦਾ ਭੈਣਾਂ ਨੂੰ ਪਿੰਡ ਵਾਲੀਆਂ ਵੀ ਸੱਦਾਂਗੇ।
ਦੁੱਗਣੇ ਚਾਅ ਨਾਲ ਪਹੁੰਚਾਂਗੇ।
ਜਿਵੇਂ ਤੁਹਾਨੂੰ ਸਾਰਿਆਂ ਨੇ ਆਪੋ ਆਪਣੇ ਵਿਊ ਦਿੱਤੇ ਨੇ, ਜਿਵੇਂ ਅਸੀਂ ਤੁਹਾਨੂੰ ਪਿੰਡ ਟੱਲੇਵਾਲ ਦੀਆਂ ਤੀਆਂ ਮਨਾਈਆਂ ਨੇ, ਇਸ ਤਰ੍ਹਾਂ ਦੇ ਸਾਡੇ ਕੋਲ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਆਵਾਂਗੇ। ਤੁਸੀਂ ਸਾਡੀ ਹਰ ਨਿਊਜ਼ ਦੇਖ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਤੱਕ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।